ਅਸੀਂ ਆਂ ਪਿੰਡਾਂ ਵਾਲੇ ਜੱਟ, ਅਸੀਂ ਆਂ ਪਿੰਡਾਂ ਵਾਲੇ ਜੱਟ।
ਹਾਂਜੀ ਗਾਇਸ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਇੱਕ ਹੋਰ ਨਵੇਂ ਘੈਂਟ ਜਿਹੇ ਵਲੌਗ ਦੇ ਵਿੱਚ। ਅੱਜ ਬਣਾਉਣੀ ਆ ਬਈ ਆਪਾਂ ਨੇ ਬੇਲਾਂ, ਮਤਲਬ ਆਪਾਂ ਨੇ ਤਾਂ ਨਹੀਂ, ਬਣਾਉਣ ਆਊਗੇ ਬੇਲਾਂ। ਤੇ ਹੁਣ ਤਾਂ ਆਇਆ ਬਈ ਲਾਈਨਾਂ ਬਣਾਉਣ ਵਾਲਾ, ਤੁਹਾਨੂੰ ਦਿਖਾਉਂਦੇ ਆ ਲਾਈਨਾਂ ਬਣਾਉਂਦੇ ਹੋਏ। ਦੇਖੋ ਬਈ, ਲਾਈਨਾਂ ਬਣਾਈ ਜਾਂਦਾ ਭਾਈ, ਹੁਣ ਉਹ ਉੱਧਰ ਜਾਊਗਾ। ਸ਼ਾਮੀਂ ਆਊਗੀ ਫਿਰ ਬੇਲਾਂ ਬਣਾਉਣ ਵਾਲੀ, ਆਪਾਂ ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ। ਹੁਣ ਆਪਾਂ ਦਿਖਾਉਂਦੇ ਕਿੱਦਾਂ ਬਣਦੀਆਂ ਲਾਈਨਾਂ, ਉੱਦਾਂ ਤੁਹਾਨੂੰ ਪਤਾ ਹੋਣਾ, ਉੱਦਾਂ ਦਿਖਾ ਦਈਏ। ਹੁਣ ਇੱਥੇ ਆਪਾਂ ਆ ਚੁੱਕੇ ਹਾਂ ਲਾਗੇ ਤੇ ਲਾਈਨਾਂ ਬਣਾਈ ਜਾਂਦਾ tractor. ਬੇਲਾਂ ਵਾਲਾ ਛੋਟਾ ਆਊਗਾ, ਮੈਂ ਦੱਸਤਾ, ਵੱਡੀਆਂ ਬੇਲਾਂ ਵਾਲਾ ਨਹੀਂ ਆਉਂਦਾ। ਜਿਹੜੇ ਹੁਣ ਵੱਡੇ ਕੈਬਿਨ ਵਾਲੇ ਨਿਊ ਹੋਲੈਂਡ ਆਏ ਹੋਏ ਆ, ਆਪਾਂ ਬਣਾਉਣਾ ਛੋਟੀਆਂ ਵਾਲੇ ਤਾਂ ਦੇਖਦੇ ਕਿਹੜਾ tractor ਆਊ। ਲਾਈਨਾਂ ਦਾ ਸੋਨਾਲੀਕਾ ਬਣਾਉਂਦਾ ਆ। ਆ ਚੁੱਕਿਆ ਲਾਈਨਾਂ ਵਾਲਾ, ਲਾਗੇ ਆ ਗਿਆ। ਨਹੀਂ ਬਣੀ ਆ, ਕਾਪੀਰਾਈਟ ਨਾ ਆ ਜੇ, ਇਸ ਕਰਕੇ ਹੁਣ ਇੱਥੇ ਆਵਾਜ਼ ਘੱਟ ਆਊਗੀ। ਦੇਖੋ ਗਾਇਸ, ਕਿੰਨੀ ਮਿੱਟੀ ਹੋਈ ਆ। ਉੱਥੇ ਕਿਤੇ ਕਿਤੇ ਪਰਾਲੀ ਘੱਟ ਆ ਤੇ ਇੱਥੇ ਕਿਤੇ ਕਿਤੇ ਜ਼ਿਆਦੀ ਹੈ। ਜਿੱਦਾਂ ਹੁਣ ਇੱਥੇ। ਆਹ ਦੇਖੋ, ਬਲੇਡ ਦੇ ਥੱਲੇ ਲੱਗੇ ਆ। ਪੂਰੀ ਆਰਾਮ ਨਾਲ ਕਰੀ ਜਾਂਦਾ ਬਾਈ ਕੰਮ ਚੱਜ ਨਾਲ। ਉੱਥੇ ਗੰਨਾ, ਉੱਥੇ ਬੇਲਾਂ ਵੀ ਲੱਦੀ ਜਾਂਦੇ ਆ। ਹੋਰ ਇੱਥੇ ਆਪਣੀਆਂ ਜਗ੍ਹਾ ਹੋਈਆਂ। ਲੇਕਿਨ ਫਿਰ ਇਦਾਂ ਕਈਆਂ ਦਾ ਇਦਾਂ ਸਿਸਟਮ ਹੁੰਦਾ, ਲਾਈਨਾਂ ਬਣਾ ਜਾਂਦੇ ਆ, ਬੇਲਾਂ ਬਣਾ ਜਾਂਦੇ, ਲੇਕਿਨ ਚੱਕਣ ਬੜੀ ਲੇਟ ਆਉਂਦੇ ਆ। ਦੇਖਾਂ ਯਾਰ, ਚੱਕਣ ਛੇਤੀ ਆਉਂਦੇ ਕਿ ਨਹੀਂ, ਦੇਖਾਂਗੇ।
ਹੁਣ ਤੁਹਾਨੂੰ ਕਿਤੇ ਵੀ ਹਰਿਆਲੀ ਨਹੀਂ ਦਿਖਦੀ ਹੋਣੀ ਇੰਨੀ। ਜਦੋਂ ਕਣਕਾਂ ਕੁਣਕਾਂ ਬੀਜ ਹੋ ਜੂਗੀਆਂ, ਜਿੱਦਾਂ ਹੁਣ ਮੈਂ ਤੁਹਾਨੂੰ ਇੱਥੋਂ ਵਿਊ ਦਿਖਾਉਣਾ, ਤੇ ਫਿਰ ਜੋ ਕਣਕਾਂ ਬੀਜ ਹੁੰਦੀਆਂ ਹੋਣਗੀਆਂ, ਮੈਂ ਇੱਥੋਂ ਹੀ ਵਿਊ ਦਿਖਾਊਂਗਾ, ਤੁਸੀਂ ਡਿਫਰੈਂਸ ਦੇਖਿਓ। ਹੁਣ ਮੈਂ ਇੱਥੇ ਫੋਟੋ ਖਿੱਚ ਲੈਣਾ ਇੱਕ, ਤੇ ਮੈਂ ਜਿਹੜਾ ਕਣਕ ਬੀਜਦੇ ਰਹੇ ਹੋਏ ਵਲੋਗ ਬਣਾਉਂਗਾ, ਉਹ ਵੀ ਦਿਖਾਊਂਗਾ ਤੁਹਾਨੂੰ। ਇੱਧਰ ਵੀ ਲਾਈਨਾਂ ਬਣਾਉਂਗੇ ਤੇ ਉਹ ਸਾਰੀ ਲੰਬੀ ਲਾਈਨ ਤੱਕ ਬਣਾਉਂਗੇ। ਤੇ ਕੱਲ ਮੈਂ ਸ਼ੂਟ ਨਹੀਂ ਕਰ ਪਾਇਆ। ਕੱਲ ਸਾਡੇ ਉਹ ਵਾਲੇ ਕਿੱਲੇ 'ਚ ਜਮਾ ਉਹ ਮੋਟਰ, ਜਿਹੜੀ ਮੋਟਰ ਨਹੀਂ ਲੱਗਦੀ ਤੁਹਾਨੂੰ ਆਲੀ, ਉਹਦੀ ਸਾਈਡ ਤੇ ਸਾਡਾ ਕਿੱਲਾ, ਉਹ 'ਚ ਨਾ ਗਿੱਲਾ ਸੀਗਾ। ਤੇ ਮੈਂ ਤੀਜੇ ਲੋਅ 'ਚ ਤੋਰਿਆ, ਤੇ ਜਦੋਂ ਤੋਰਿਆ ਤੇ ਖੁੱਭਣ ਲੱਗ ਗਿਆ। ਫਿਰ ਮੈਂ ਦਾਦੂ ਜੀ ਨੂੰ ਬੁਲਾਇਆ, ਫਿਰ ਉਹਨਾਂ ਨੇ ਕੱਢਿਆ, ਫਿਰ ਕੱਢ ਕੇ ਰਾਹ ਤੇ ਲੈ ਕੇ ਫਿਰ ਪਵਾ ਲਏ ਦਾਣੇ। ਹੁਣ ਬਾਈ PTO ਚਲਾਉਣ ਲੱਗਾ। ਹੁਣ ਬਾਈ ਨੇ ਚਲਾਤੀ ਆ PTO। ਦੁਬਾਰਾ ਇੱਧਰ ਮੋੜਤਾ ਬਾਈ ਨੇ। ਚਲੋ ਵਧੀਆ। ਨੋ, ਸਿੱਧਾ ਉੱਥੇ ਗਿਆ ਬਈ। ਜਮਾਂ ਵੱਟ ਦੇ ਨਾਲ ਨਾਲ ਬਣਾਈਆਂ, ਦੇਖ ਸਕਦੇ ਆ। ਮੈਨੂੰ ਲੱਗਦਾ ਸਿੱਧੀ ਉਹ ਲਾਈਨ ਤੱਕ ਲੈ ਕੇ ਜਾਊਗੇ, ਸਿੱਧਾ ਲੰਬਾ ਘੇਰਾ ਪਾਊਗੇ ਉੱਧਰ ਲਿਆ ਕੇ, ਫਿਰ ਇੱਥੇ ਫਿਰੂਗੇ। ਦੇਖੋ ਹੁਣ ਤੁਸੀਂ ਡਿਫਰੈਂਸ ਦੇਖ ਸਕਦੇ ਆ। ਆਹ ਪਰਾਲੀ ਆ ਤੇ ਇੱਧਰ ਪਰਾਲੀ ਚੱਕ ਹੋ ਕੇ ਇੱਧਰ ਚਲ ਗਈ ਆ। ਤੇ ਹੁਣ ਆਪਾਂ ਸਿੱਧਾ ਮਿਲਦੇ ਹਾਂ ਜਦੋਂ ਬੇਲਾਂ ਵਾਲੀ ਮਸ਼ੀਨ ਆਊਗੀ ਤੇ ਬੇਲਾਂ ਬਣਦੀ ਹੋਈ ਵੀ ਦਿਖਾਵਾਂਗੇ।
The next day.
ਹਾਂਜੀ ਗਾਇਸ, ਸਵਾਗਤ ਤੁਹਾਡਾ ਨੈਕਸਟ ਡੇ 'ਚ। ਕੱਲ ਸਰ ਮੈਂ ਤੁਹਾਨੂੰ ਦਿਖਾ ਨਹੀਂ ਪਾਇਆ ਕਿਉਂਕਿ ਸਵੇਰੇ ਆਈ ਆ ਤੇ ਸਵੇਰੇ ਮੈਂ ਸੀਗਾ ਸਕੂਲੇ। ਤੇ ਆਹ ਬਣ ਗਈਆਂ, ਦੇਖ ਸਕਦੇ ਆ। ਤੇ ਹੁਣ ਉੱਥੇ ਬਣੀ ਜਾਂਦੀਆਂ, ਆਪਾਂ ਉੱਥੇ ਜਾਂਦੇ ਆ। ਤੇ ਅਸੀਂ ਸੋਚੇ ਵੱਡੀਆਂ ਨੇ, ਲੇਕਿਨ ਛੋਟੀਆਂ ਮੰਗਾ ਲਈਆਂ ਫਿਰ। ਆ ਲੋ, ਕਿਤੇ ਕਿਤੇ ਪਰਾਲੀ ਛੱਡ ਗਈ। ਇਹ ਬਹਿ ਕੇ ਦੇਖੀਏ। ਆ ਦੇਖੋ, ਇਹ ਮੋਟਰ ਤੇ ਰੱਖਣ ਵਾਸਤੇ ਵਧੀਆ। ਇਹ ਕੁੰਨੀਆਂ ਚਾਰੇ ਪਾਸੇ ਆਹੀ ਰਹਿਣੀਆਂ। ਲਾਈਨ ਚ ਵੀ, ਲਾਈਨ ਚ ਰਹਿਣਾ ਕਿਤੇ ਟੇਢੀ ਆ। ਤੇ ਆਪਾਂ ਪਹੁੰਚ ਚੱਲੇ ਆ, ਆ ਗਈ ਆਪਣੀ ਮੋਟਰ। ਤੇ ਕਿਤੇ ਕਿਤੇ ਮੈਨੂੰ ਆਵਾਜ਼ ਕੱਟਣੀ ਪੈਣੀ ਹੈ ਕਿ ਕਾਪੀਰਾਈਟ ਆ ਸਕਦਾ। ਦੇਖ ਸਕਦੇ ਹੋ ਤੁਸੀਂ। ਹੈਗਾ ਜੀ ਸਵਰਾਜ 855 ਹੈ। ਮਾੜੀ ਮੋਟੀ ਆਵਾਜ਼ ਥੋੜ੍ਹਾ ਨਾ ਫਿਰ। ਪਰਸੋਂ ਦੀ ਗੱਲ ਆ, ਮੈਂ ਤੁਹਾਨੂੰ ਦਿਖਾਵਾਂ ਨਹੀਂ tractor ਕਿੱਥੇ ਖੁੱਭਿਆ ਸੀ। ਉਹ ਖੁੱਭਿਆ ਸੀ ਇੱਥੇ ਕਿਤੇ ਜਿਹੇ ਖੁੱਭਿਆ ਸੀ, ਦੇਖਣਾ ਪੈਣਾ ਕਿੱਥੇ। ਉਹ ਰਿਹਾ, ਉਹਨਾਂ ਉੱਤੇ ਚੜਾ ਲਿਆ ਹੁਣ। ਹਾਂ, ਦੇਖੋ ਕਿੱਦਾਂ ਖੜੀ ਆ। ਇੱਕ ਤਾਂ ਮੋਟਰ ਤੇ ਰਖਾ ਲਏ। ਹੁਣ ਗਾਇਜ਼ ਚੱਲੀ ਆ ਵਾਲੀ ਮਸ਼ੀਨ। ਤੇ ਗਾਇਜ਼ ਅੱਜ ਦਾ ਵਲੌਗ ਇੱਥੇ ਖਤਮ ਹੁੰਦਾ। ਇਦਾਂ ਦੇ ਘੈਂਟ ਜਿਹੇ ਵਲੌਗ ਦੇਖਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਆਪਾਂ ਮਿਲਦੇ ਇੱਧਰ ਇੱਕ ਹੋਰ ਘੈਂਟ ਜਿਹੇ ਵਲੌਗ ਦੇ ਵਿੱਚ, ਉਦੋਂ ਤੱਕ ਵਾਸਤੇ ਬਾਏ ਬਾਏ।
Yeah.